ਇੱਥੇ ਦੀ ਸਰਕਾਰ ਆ ਜਿਹੜੀ, ਉਹ ਬੇਈਮਾਨ ਸਰਕਾਰ ਆ। ਹਰਿਆਣੇ ਦੀ ਖੱਟੜ ਸਰਕਾਰ, ਮੋਦੀ ਦੇ ਨਾਲ ਰਲੀ ਹੋਈ ਸਰਕਾਰ ਆ ਇਹ। ਇਹਨਾਂ ਨੇ ਕੋਈ ਸਹਿਯੋਗ ਦੇਣਾ, ਕਿਉਂਕਿ ਮੋਦੀ ਤੇ ਸਰਕਾਰ ਦੇ ਵਿੱਚ ਕੋਈ ਫਰਕ ਨਹੀਂ ਹੈਗਾ। ਪਰ ਕਿਸਾਨ, ਹਰਿਆਣੇ ਦੇ ਕਿਸਾਨ ਆਪਣਾ ਸਾਥ ਦੇ ਰਹੇ ਨੇ, ਪਾਣੀ ਪਹੁੰਚਾ ਰਹੇ ਨੇ, ਲੱਸੀ ਪਹੁੰਚਾ ਰਹੇ ਨੇ, ਪਿੰਡਾਂ ਦੇ ਵਿੱਚੋਂ ਦੁੱਧ ਦੀ ਸੇਵਾ ਪਹੁੰਚਾ ਰਹੇ ਨੇ। ਇਹਨਾਂ ਵੀਰਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਅਸੀਂ, ਜਿਹੜੇ ਮੇਰੇ ਵੀਰ ਦਿਨ ਰਾਤ ਸੇਵਾ ਦੇ ਵਿੱਚ ਲੱਗੇ ਹੋਏ ਨੇ, ਕਿਉਂਕਿ ਕਿਸਾਨ ਕਿਸਾਨ ਜਿਹੜੇ ਹਰਿਆਣੇ ਵਾਲੇ ਨੇ, ਇਹ ਆਪਣੇ ਵੀਰ ਨੇ, ਆਪਣੇ ਨਾਲ ਖੜੇ ਨੇ। ਹਰ ਇੱਕ ਤਰ੍ਹਾਂ ਦੀ ਮਦਦ ਦਿੱਤੀ ਹੈ ਇਹਨਾਂ ਨੇ ਆਪਾਂ ਨੂੰ, ਹਰ ਇੱਕ ਤਰ੍ਹਾਂ ਦਾ ਸਹਿ- ਸਹਿਯੋਗ ਦਿੱਤਾ ਆਪਾਂ ਨੂੰ। ਇੱਥੇ ਬੈਠਿਆਂ ਨੂੰ ਪਾਣੀ ਪਹੁੰਚਾਉਂਦੇ ਨੇ, ਇੱਥੇ ਬੈਠਿਆਂ ਨੂੰ ਆਪਾਂ ਨੂੰ ਲੱਸੀ ਪਹੁੰਚਾਉਂਦੇ ਨੇ, ਦੁੱਧ ਪਹੁੰਚਾਉਂਦੇ ਨੇ, ਜਿੰਨਾ ਕੁ ਹੋ ਸਕਦਾ ਪ੍ਰਸਾਦਾ ਵੀ ਲੈ ਕੇ ਆਉਂਦੇ ਨੇ।
ਉਦਣ ਦੀ।
ਇਸ ਕਰਕੇ ਭਰਾਵੋ, ਇਹਨਾਂ ਕਿਸਾਨਾਂ ਦਾ ਬਹੁਤ ਵੱਡਾ ਸਹਿਯੋਗ ਆ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ, ਜਿਹੜੇ ਮੇਰੇ ਵੀਰ ਹਰਿਆਣੇ ਦੇ ਵਿੱਚੋਂ ਕਿਸਾਨ ਉੱਠ ਕੇ ਸਾਡੇ ਨਾਲ ਤੁਰੇ ਨੇ ਤੇ ਸਾਡੀ ਸੇਵਾ ਦੇ ਵਿੱਚ ਦਿਨ ਰਾਤ ਮਿਹਨਤ ਕਰ ਰਹੇ ਨੇ। ਬਹੁਤ ਬਹੁਤ ਧੰਨਵਾਦ ਆ ਹਰਿਆਣੇ ਵਾਲੇ ਕਿਸਾਨ ਵੀਰਾਂ ਦਾ।